ਗੁਰੂ ਪਿਆਰਿਓ, ਜਮਦੂਤ ਤੋਂ ਬਚਣ ਲਈ ਜੀਵ ਕਿਵੇਂ ਬੇਨਤੀ ਕਰਦਾ ਹੈ? ਦੂੜਾ ਆਇਓ ਹੈ ਜਮੈ ਤਨਾ, ਤਿਨ ਅਗਲੜੈ ਮਹਿ ਰਹਿਣ ਨਾ ਜਾਏ। ਜਮਦੂਤ ਬਗਾ ਤੱਕ ਆ ਰਹੇ ਹਨ, ਉਹਨਾਂ ਦੇ ਸਾਹਮਣੇ ਮੈਥੋਂ ਪਲ ਮਾਤਰ ਵੀ ਟਿਕਿਆ ਨਹੀਂ ਜਾ ਸਕੇਗਾ। ਕੋਈ ਸਾਜਨ ਆਏ ਕਹੈ, ਕੋਈ ਵਿਰਲਾ ਸੰਤ ਜਨ ਜਗਤ ਵਿੱਚ ਆ ਕਿਉਂ ਬੇਨਤੀ ਕਰਦਾ ਹੈ? ਮਿਲ ਮੇਰੇ ਬੀਠਲਾ ਲੈ ਵਾਹੜੀ ਬੁਲਾਏ, ਮਿਲ ਮੇਰੇ ਰਮਈਆ ਮੈਂ ਲੇਹ ਛੁਡਾਏ। ਹੇ ਮੇਰੇ ਰਾਮ, ਮੈਨੂੰ ਮਿਲ, ਗਲਵੱਕੜੀ ਪਾ ਕੇ ਮਿਲ। ਹੇ ਪ੍ਰਭੂ, ਮੈਨੂੰ ਮਿਲ, ਮਾਇਆ ਦੇ ਮੋਹ ਤੋਂ ਛੁਡਾ ਲੈ, ਜਮਦੂਤਾਂ ਤੋਂ ਛੁਡਾ ਲੈ। ਗੁਰੂ ਪਿਆਰਿਓ, ਜੀਵ ਜਮਦੂਤਾਂ ਤੋਂ ਬਚਣ ਲਈ ਵਾਹਿਗੁਰੂ ਅੱਗੇ ਇਸ ਤਰ੍ਹਾਂ ਬੇਨਤੀ ਕਰਦਾ ਹੈ, ਹੇ ਮੇਰੇ ਰਾਮ, ਮੈਨੂੰ ਮਿਲ, ਗਲਵੱਕੜੀ ਪਾ ਕੇ ਮਿਲ। ਹੇ ਪ੍ਰਭੂ, ਮੈਨੂੰ ਮਿਲ, ਮੈਨੂੰ ਮਾਇਆ ਦੇ ਮੋਹ ਤੋਂ ਛੁਡਾ ਲੈ, ਮੈਨੂੰ ਜਮਦੂਤਾਂ ਤੋਂ ਛੁਡਾ ਲੈ।